ਰਹਾਉ ਵਾਲੀ ਪੰਕਤੀ ਵਿੱਚ ਬਾਬਾ ਜੀ ਬਚਨ ਕਰਦੇ ਨੇ ਕਿ ਸਾਧ ਕਾ ਨਿੰਦਕ ਕੈਸੇ ਤਰੈ, ਸਰਪੁਰ ਜਾਣੋ ਨਰਕ ਹੀ ਪਰੈ। ਕਹਿੰਦੇ ਇੱਕ ਸਾਧੂ ਦੀ, ਸੰਤ ਦੀ ਨਿੰਦਿਆ ਕਰਨੀ ਬਹੁਤ ਮਾੜੀ ਹੈ। ਜਿਹੜਾ ਸੰਤ ਦੀ, ਸਾਧ ਦੀ ਨਿੰਦਿਆ ਕਰਦਾ ਹੈ, ਉਹ ਨਰਕ ਤੋਂ ਨਹੀਂ ਬਚ ਸਕਦਾ, ਉਹ ਨਰਕ ਦੀ ਅੱਗ ਵਿੱਚ ਸੜਦਾ ਹੈ। ਜੋ ਆਪਾਂ ਸੁਖਮਨੀ ਸਾਹਿਬ ਦੇ ਖਜ਼ਾਨੇ ਅੰਦਰ ਵੀ ਪੜ੍ਹਦੇ ਹਾਂ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨਹਾਰ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਕਹਿੰਦੇ ਜਿਹੜਾ ਸੰਤ ਦੀ ਸ਼ਰਨ ਵਿੱਚ ਪੈ ਜਾਂਦਾ ਹੈ, ਉਹ ਤੇ ਬਚ ਜਾਂਦਾ ਹੈ, ਉਧਰਿਆ ਜਾਂਦਾ ਹੈ, ਭਾਵ ਕਿ ਉਸ ਦਾ ਉਧਾਰ ਹੋ ਜਾਂਦਾ ਹੈ। ਜਿਹੜਾ ਸੰਤ ਦੀ ਨਿੰਦਾ ਕਰਦਾ ਹੈ, ਉਹ ਫਿਰ ਜੰਮਣ ਮਰਨ ਤੋਂ ਨਹੀਂ ਬਚ ਸਕਦਾ। ਉਹ ਸੰਸਾਰ ਦੇ ਵਿੱਚ ਜੰਮਦਾ ਹੈ, ਮਰਦਾ ਹੈ, ਨਰਕ ਦੇ ਵਿੱਚ ਪਿਆ ਰਹਿੰਦਾ ਹੈ। ਤੇ ਸੱਚੇ ਪਾਤਸ਼ਾਹ ਨੇ ਤਾਂ ਸੰਤ ਕਾ ਦੇ ਜਿਹੜਾ ਨਿੰਦਕ ਹੈ, ਗੁਰਬਾਣੀ ਦੇ ਅੰਦਰ ਸ੍ਰੀ ਸੁਖਮਨੀ ਸਾਹਿਬ ਦੇ ਖਜ਼ਾਨੇ ਅੰਦਰ, ਚਲੋ ਆਪਾਂ ਥੋੜਾ ਦੋ ਚਾਰ ਹੀ ਪੰਕਤੀਆਂ ਪੜਾਂਗੇ ਕਿਉਂਕਿ ਸਮਾਂ ਸੀਮਤ ਹੁੰਦਾ ਹੈ। ਕਹਿੰਦੇ ਨੇ ਸੰਤਨ ਕੈ ਦੂਖਨ ਕਾਗ ਜਿਉ ਲਵੈ। ਜਿਵੇਂ ਹੁਣ ਆਪਾਂ ਕਾਂ ਕਹਿੰਦੇ ਆ ਨਾ, ਕਾਂ ਬਨੇਰੇ ਤੇ ਬੋਲਦਾ ਹੈ, ਚੰਗਾ ਨਹੀਂ ਲੱਗਦਾ, ਬਿਨਾਂ ਵਜ੍ਹਾ ਤੋਂ ਹੀ ਬੋਲਦਾ ਹੈ। ਇਸੇ ਤਰ੍ਹਾਂ ਜਿਹੜਾ ਸੰਤ ਦਾ ਨਿੰਦਕ ਹੈ, ਜਿਵੇਂ ਲੋਕ ਇੱਕ ਕਾਂ ਨੂੰ ਚੰਗਾ ਨਹੀਂ ਸਮਝਦੇ, ਅਵਾ ਗੌਣੀ ਬੋਲਦਾ ਰਹਿੰਦਾ, ਕਾਂ ਕਾਂ ਕਰਦਾ ਰਹਿੰਦਾ, ਇਸੇ ਤਰ੍ਹਾਂ ਹੀ ਜਿਹੜਾ ਸੰਤ ਕਾ ਨਿੰਦਕ ਹੈ, ਉਹ ਕਾਂ ਦੀ ਤਰ੍ਹਾਂ ਸਦਾ ਹੀ ਬੋਲਦਾ ਰਹਿੰਦਾ ਹੈ। ਤੇ ਕਹਿੰਦੇ ਨੇ ਸੱਚੇ ਪਾਤਸ਼ਾਹ, ਸੰਤਨ ਕੈ ਦੋਖਨ ਸਰਪ ਜੋਨ ਪਾਏ। ਜਿਹੜਾ ਬੰਦਾ ਸੰਤਾਂ ਦੀ ਨਿੰਦਾ ਕਰਦਾ ਹੈ, ਸੰਤ ਦਾ ਨਿੰਦਕ ਹੈ, ਸਾਧੂ ਦਾ ਨਿੰਦਕ ਹੈ, ਕਹਿੰਦੇ ਉਹ ਸੱਪ ਦੀ ਜੂਨ ਵਿੱਚ ਪੈਂਦਾ ਹੈ। ਬਹੁਤ ਮਾੜੀ ਜੂਨ ਹੈ ਸੱਪ ਦੀ। ਸਾਰੀ ਉਮਰ ਹੀ ਸੱਪ ਜਿਹੜਾ ਹੈ ਜ਼ਹਿਰ ਦੇ ਵਿੱਚ ਸੜਦਾ ਰਹਿੰਦਾ ਹੈ। ਉਮਰ ਬਹੁਤ ਹੀ ਔਖੀ ਉਮਰ ਇਹ ਭੋਗਦਾ ਸੱਪ ਹੈ ਜਿਹੜਾ। ਸੰਤਾਂ ਦੀ ਨਿੰਦਾ ਕਰਨ ਵਾਲਾ ਬੰਦਾ ਸੱਪ ਦੀ ਜੂਨ ਵਿੱਚ ਪੈਂਦਾ ਹੈ। ਕਹਿੰਦੇ ਨੇ ਸੰਤ ਕੈ ਦੂਖਨ ਤ੍ਰਿਗਦ ਜੋਨ ਕਿਰਮਾਈ। ਕਹਿੰਦੇ ਛੋਟੇ ਛੋਟੇ ਕਿਰਮਾਂ ਦੀ ਜੂਨ ਵਿੱਚ ਪੈਂਦਾ ਜਿਹੜਾ ਸੰਤ ਦਾ ਨਿੰਦਕ ਹੈ। ਤ੍ਰਿਗਦ ਜੂਨ ਹੁੰਦੀ ਹੈ, ਜਿਵੇਂ ਆਪਾਂ ਵੇਖਿਆ ਹੋਣਾ ਕੁੱਤੇ ਦੇ ਕੰਨ ਵਿੱਚ ਕੀੜੇ ਪਏ ਹੁੰਦੇ ਨੇ, ਉਹ ਜੂਨ ਵਿੱਚ ਪੈਂਦਾ ਨੇ ਸੰਤ ਦੀ ਨਿੰਦਾ ਕਰਨ ਵਾਲਾ, ਤ੍ਰਿਗਦ ਜੂਨ।
ਬਹੁਤ ਹੀ ਭੈੜੀ ਜੂਨ ਹੈ ਭਾਗਾਂ ਵਾਲਿਓ, ਛੋਟੇ ਛੋਟੇ ਕਿਰਮਾਂ ਦੀ ਜੂਨ ਵਿੱਚ ਪੈਣਾ। ਤੇ ਜਿਹੜੇ ਸੰਤਾਂ ਦੀ ਨਿੰਦਾ ਕਰਦੇ ਨੇ, ਉਹ ਐਸੀਆਂ ਜੂਨਾਂ ਦੇ ਵਿੱਚ ਪੈਂਦੇ ਨੇ। ਤੇ ਸਤਿਗੁਰੂ ਕਹਿੰਦੇ ਨੇ, ਸੰਤ ਕਾ ਦੋਖੀ ਅੱਧ ਬੀਚ ਤੇ ਟੂਟੈ। ਜਿਹੜਾ ਸੰਤ ਦੀ ਨਿੰਦਿਆ ਕਰਨ ਵਾਲਾ ਹੈ, ਉਹ ਅੱਧ ਵਿਚਾਲੇ ਹੀ ਰਹਿ ਜਾਂਦਾ ਹੈ, ਨਾ ਇਸ ਪਾਰ ਜਾਂਦਾ ਹੈ ਤੇ ਨਾ ਉਸ ਪਾਰ ਜਾਂਦਾ ਹੈ, ਵਿੱਚ ਹੀ ਰਹਿ ਜਾਂਦਾ ਹੈ। ਭਾਵ ਕਿ ਇਸ ਲੋਕ ਦੇ ਵਿੱਚ ਵੀ ਉਸ ਦਾ ਭਲਾ ਨਹੀਂ ਹੁੰਦਾ, ਪਰਲੋਕ ਦੇ ਵਿੱਚ ਪਹੁੰਚਦਾ ਕੋਈ ਨਹੀਂ। ਸੰਤ ਦੀ ਨਿੰਦਿਆ ਕਰਨ ਵਾਲਾ, ਸਾਧ ਦੀ ਨਿੰਦਿਆ ਕਰਨ ਵਾਲਾ ਸੰਸਾਰ ਦੇ ਵਿੱਚ ਕਦੇ ਨਹੀਂ ਤਰਦਾ। ਇਸ ਕਰਕੇ ਬਾਬਾ ਜੀ ਕਹਿੰਦੇ ਨੇ, ਸਾਧ ਕਾ ਨਿੰਦਕ ਕੈਸੇ ਤਰੈ, ਸਰ ਪਰ ਜਾਨੋ ਨਰਕ ਹੀ ਪਰੈ। ਕਹਿੰਦੇ ਇੱਕ ਸਾਧ ਦੀ ਨਿੰਦਿਆ ਕਰਨ ਵਾਲਾ ਕਦਈ ਸੰਸਾਰ ਤੋਂ ਤਰਦਾ ਨਹੀਂ। ਇੱਕ ਸਾਧ ਦੀ, ਸੰਤ ਦੀ ਨਿੰਦਿਆ ਕਰਨ ਵਾਲਾ ਨਰਕ ਦੇ ਵਿੱਚ ਹੀ ਪੈਂਦਾ ਹੈ। ਜੋ ਮਰਜ਼ੀ ਉਹ ਕਰ ਲਵੇ ਆਪਣੀ ਜ਼ਿੰਦਗੀ ਦੇ ਅੰਦਰ, ਪਰ ਉਸ ਦਾ ਕੀਤਾ ਕਰਾਇਆ ਸਭ ਕੁਝ ਹੀ ਵਿਅਰਥ ਚਲਿਆ ਜਾਂਦਾ ਹੈ। ਤੇ ਭਾਗਾਂ ਵਾਲਿਓ, ਉਹ ਜਿਹੜਾ ਹੈ ਨਰਕਾਂ ਨੂੰ ਜਾਂਦਾ ਹੈ।